ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ The Beats ਔਰ ਮੈਂ ਹਾਂ ਜਸਮੀਤ। ਜੇਕਰ ਆਪਾਂ ਮੋਗਾ ਦੀ ਗੱਲ ਕਰੀਏ ਤਾਂ ਮੋਗਾ ਦੀ ਮਿੱਟੀ 'ਚ ਇੱਕ ਖਾਸ ਮਹਿਕ ਆ, ਕਿਉਂਕਿ ਮੋਗਾ ਦੀ ਮਿੱਟੀ ਦੇ ਵਿੱਚ ਕੁਝ ਐਸੇ ਸਿਤਾਰੇ ਪਨਪੇ ਨੇ ਜਿਨ੍ਹਾਂ ਨੇ ਆਪਣਾ ਨਾਂ ਤਾਂ ਰੌਸ਼ਨ ਕੀਤਾ ਹੀ ਹੈ ਔਰ ਨਾਲ ਦੀ ਨਾਲ ਹੀ ਇੱਕ ਮੋਗਾ ਦਾ ਨਾਂ ਐਸਾ ਰੌਸ਼ਨ ਕੀਤਾ ਹੈ ਕਿ ਦੇਸ਼ ਵਿਦੇਸ਼ਾਂ ਦੇ ਵਿੱਚ ਵੀ ਧੂਮਾਂ ਪਾਈਆਂ ਹੋਈਆਂ ਨੇ। ਜੇਕਰ ਗੱਲ ਕਰਦੇ ਹਾਂ ਆਪਾਂ ਸੋਨੂ ਸੂਦ ਦੀ, ਤਾਂ ਉਹਨਾਂ ਨੇ ਵੀ ਬਹੁਤ ਜ਼ਿਆਦਾ ਕਲਾਕਾਰੀ ਦੇ ਵਿੱਚ ਆਪਣਾ ਇੱਕ ਐਸਾ ਖੇਤਰ ਬਣਾ ਕੇ ਨਾਂ ਰੌਸ਼ਨ ਕੀਤਾ ਹੈ। ਔਰ ਉਸੇ ਉਸੇ ਥਾਂ ਤੇ ਲਾਲਾ ਲਾਜਪਤ ਰਾਏ ਜੀ ਦਾ ਵੀ ਜਨਮ ਹੋਇਆ, ਉਹਨਾਂ ਨੇ ਵੀ ਆਪਣਾ ਇੱਕ ਐਸਾ ਮੁਕਾਮ ਹਾਸਲ ਕਰਕੇ ਦੁਨੀਆਦਾਰੀ ਦੇ ਵਿੱਚ ਇੱਕ ਛਾਪ ਛੱਡੀ ਆ। ਉਸ ਤੋਂ ਬਾਅਦ ਹਰਮਨਪ੍ਰੀਤ ਦੀ ਗੱਲ ਕਰ ਲੈਂਦੇ ਆ। ਬਹੁਤ ਸਾਰੇ ਸਿਤਾਰੇ ਐਸੇ ਨੇ ਜਿਨ੍ਹਾਂ ਨੇ ਮੋਗਾ ਦੀ ਜਿਹੜੀ ਮਿੱਟੀ ਆ ਉੱਥੋਂ ਹੀ ਜਨਮ ਲੈ ਕੇ ਉਹਨਾਂ ਨੇ ਆਪਣਾ ਇੱਕ ਨਾਂ ਰੌਸ਼ਨ ਕੀਤਾ, ਇੱਕ ਨਾਮ ਬਣਾਇਆ। ਔਰ ਉਸੇ ਥਾਂ ਤੇ ਅੱਜ ਅਸੀਂ ਬੈਠੇ ਆ, ਅਸੀਂ ਤੁਹਾਨੂੰ ਮਿਲਵਾਵਾਂਗੇ ਔਰ ਤੁਹਾਨੂੰ ਨਾਲ ਗੱਲ ਕਰਦੇ ਆ। ਇੱਕ ਐਸੇ ਫਨਕਾਰ ਦੇ ਘਰ ਅਸੀਂ ਬੈਠੇ ਆ ਜਿਸ ਦੀ ਗਾਇਕੀ ਨੇ ਹਰ ਇੱਕ ਦਾ ਮਨ ਤਾਂ ਮੋਹਿਆ ਹੀ ਮੋਹਿਆ ਹੈ। ਛੋਟੀ ਜਿਹੀ ਉਮਰ ਦੇ ਵਿੱਚ ਹੀ ਉਸਨੇ ਕਲਾਕਾਰੀ ਦੇ ਗੁਣ ਜਿਹੜੇ ਆ ਉਹ ਕਿੱਥੋਂ ਸਿੱਖੇ ਆ, ਇਹ ਵੀ ਤੁਹਾਨੂੰ ਦੱਸਾਂਗੇ। ਅਸੀਂ ਗੱਲ ਕਰ ਰਹੇ ਹਾਂ ਵੰਸ਼ ਵਾਧਵਾ ਦੀ। ਅਸੀਂ ਅੱਜ ਵੰਸ਼ ਵਾਧਵਾ ਦੇ ਘਰ ਬੈਠੇ ਹਾਂ ਔਰ ਉਹਨਾਂ ਦੀ ਮਾਤਾ ਜੀ ਨਾਲ ਗੱਲ ਕਰਦੇ ਹਾਂ। ਨਮਸਕਾਰ ਮਾਤਾ ਜੀ।
ਸਤਿ ਸ਼੍ਰੀ ਅਕਾਲ ਜੀ।
The Beats ਤੇ ਤੁਹਾਡਾ ਸਵਾਗਤ ਹੈ। ਅਸੀਂ ਗੱਲ ਕਰ ਰਹੇ ਹਾਂ ਵੰਸ਼ ਦੀ, ਵੰਸ਼ ਵਾਧਵਾ ਦੀ।
ਹਾਂਜੀ।
ਇੱਕ ਬਹੁਤ ਹੀ ਅੱਛਾ ਕਲਾਕਾਰ ਹੈ, ਸਿੰਗਿੰਗ ਦੀ ਦੁਨੀਆ 'ਚ ਨਾਂ ਰੌਸ਼ਨ ਕੀਤਾ ਉਸਨੇ, ਤੁਹਾਡਾ ਨਾਂ ਰੌਸ਼ਨ ਕੀਤਾ, ਜ਼ਿਲ੍ਹੇ ਦਾ ਨਾਂ ਰੌਸ਼ਨ ਕੀਤਾ ਔਰ ਪੰਜਾਬ ਦਾ ਨਾਂ ਰੌਸ਼ਨ ਕੀਤਾ, ਕਿਉਂਕਿ ਮੋਗਾ ਦੀ ਇੱਕ ਮਿੱਟੀ ਖਾਸ ਮਿੱਟੀ ਇੱਕ ਐਸੀ ਮੰਨੀ ਜਾਂਦੀ ਹੈ ਜਿੱਥੋਂ ਕਿ ਕਲਾਕਾਰ ਬਹੁਤ ਸਾਰੇ ਨੇ ਜਿਹੜੇ ਪਨਪੇ ਨੇ। ਤੁਸੀਂ ਵੰਸ਼ ਵਾਧਵਾ ਬਾਰੇ ਸਾਨੂੰ ਕੁਝ ਦੱਸੋ।
ਮੈਂ ਆਪਣੇ ਬੇਟੇ ਬਾਰੇ ਕਹਿਣਾ ਤਾਂ ਬਹੁਤ ਕੁਝ ਚਾਹੁੰਦੀ ਹਾਂ, ਪਰ ਮੈਂ ਕੁਝ ਸ਼ਬਦਾਂ ਦੇ ਵਿੱਚ ਹੀ ਬਿਆਨ ਕਰੂੰਗੀ। ਮੇਰੇ ਬੱਚੇ ਨੇ ਸਟਰਗਲ ਬਹੁਤ ਕੀਤਾ ਹੈ। ਸਭ ਨਾਲੋਂ ਪਹਿਲਾਂ ਅੱਜ ਤੋਂ 9 ਸਾਲ ਪਹਿਲਾਂ ਇਹਦੇ ਪਾਪਾ ਦੀ ਡੈਥ ਹੋ ਗਈ। ਉਸ ਤੋਂ ਬਾਅਦ ਮੈਨੂੰ ਕੋਈ ਰਾਹ ਨਹੀਂ ਦਿਖਿਆ ਕਿ ਮੈਂ ਆਪਣੇ ਬੱਚੇ ਨੂੰ, ਜਿਹੜੀ ਇਹ ਸਿੰਗਿੰਗ ਲਾਈਨ 'ਚ ਤਾਂ ਬਚਪਨ ਤੋਂ ਹੀ ਸੀ, ਇਹਦੇ ਪਾਪਾ ਨੂੰ ਤਾਂ ਪਤਾ ਹੀ ਸੀ, ਪਰ ਉਹ ਕਹਿੰਦੇ ਹੁੰਦੇ ਸੀਗੇ ਕਿ ਮੈਂ ਇਹਨੂੰ ਨਹੀਂ ਦੇਖਣਾ, ਕਿਉਂਕਿ ਉਹ ਬਿਮਾਰ ਰਹਿੰਦੇ ਹੁੰਦੇ ਸੀ। ਉਹਨਾਂ ਨੇ ਕਹਿਣਾ ਤੂੰ ਦੇਖੇਂਗੀ। ਉਸ ਤੋਂ ਬਾਅਦ ਉਹਨਾਂ ਦੀ ਡੈਥ ਤੋਂ ਬਾਅਦ ਇਹ ਸਾਰੇਗਾਮਾ ਪਾ 'ਚ ਗਿਆ 2017 'ਚ। ਸਾਰੇਗਾਮਾ ਪਾ ਤੋਂ ਬਾਅਦ ਫਿਰ 2 ਸਾਲ ਫਿਰ ਸਟਰਗਲ ਕੀਤਾ। ਉਸ ਤੋਂ ਬਾਅਦ ਫਿਰ ਤਾਰੇ ਜ਼ਮੀਨ ਪਰ ਸ਼ੋਅ ਸਟਾਰ ਪਲੱਸ ਤੇ ਗਿਆ, ਫਿਰ ਉਹਦਾ ਸੈਕੰਡ ਰਨਰ ਅਪ ਰਿਹਾ। ਸ਼ੋਅ ਤੋਂ ਵਾਪਸ ਆ ਕੇ ਇਹਦੀ ਪੜ੍ਹਾਈ ਚੱਲ ਰਹੀ ਸੀ, ਇਹਨੇ ਕੋਈ ਸ਼ੋਅ ਨਹੀਂ ਲਾਇਆ, ਪਰ ਸਟਰਗਲ ਬਹੁਤ ਕੀਤਾ, ਕਿਉਂਕਿ ਕਹਿੰਦੇ ਆ ਜਦੋਂ ਬੰਦਾ ਆਂਦਾ ਸ਼ੋਅ ਤੋਂ ਵਾਪਸ ਆਂਦਾ ਤਾਂ ਬਹੁਤ ਸ਼ੋਅ ਲਾਉਂਦਾ, ਪਰ ਇਹਨੇ ਕੋਈ ਸ਼ੋਅ ਨਹੀਂ ਲਾਇਆ, ਕਿਉਂਕਿ ਇਹਦਾ ਧਿਆਨ ਸੀ ਪੜ੍ਹਾਈ ਵੱਲ। ਮੰਮੀ ਮੈਂ ਪੜ੍ਹਨਾ ਵੀ ਹੈ ਤੇ ਮੈਂ ਨਾਲ ਆਪਣੀ ਸਿੰਗਿੰਗ ਵੀ ਰੱਖਣੀ ਹੈ। ਇਹ ਸਿੰਗਿੰਗ ਦਾ ਜਿਹੜਾ ਵੀ ਇਹਨੂੰ ਹੁਨਰ ਹੈ, ਇਹਨੂੰ ਗੋਡ ਗਿਫਟਡ ਹੈ, ਪਰਮਾਤਮਾ ਵੱਲੋਂ ਹੀ ਹੈ, ਕਿਸੇ ਕੋਲ ਨਹੀਂ ਸਿੱਖਿਆ। ਪਰ 3 ਸਾਲ ਦੀਆਂ ਕਲਾਸਾਂ ਸ਼ੰਕਰ ਮਹਾਦੇਵਨ ਅਕੈਡਮੀ ਚੋਂ ਇਹਨੂੰ ਮਿਲੀਆਂ ਸੀ ਫ੍ਰੀ। ਤਾਰੇ ਜ਼ਮੀਨ ਪਰ ਸ਼ੋਅ ਦੇ ਵਿੱਚ ਉਹਨਾਂ ਨੇ ਦਿੱਤੀਆਂ ਸੀ 3 ਸਾਲ ਦੀਆਂ ਕਲਾਸਾਂ। ਉਹੀ 3 ਸਾਲ ਦੀਆਂ ਕਲਾਸਾਂ ਇਹਨਾਂ ਨੇ ਕੀਤੀਆਂ ਮੇਰੇ ਬੇਟੇ ਨੇ।
3 ਸਾਲ ਕਲਾਸਾਂ ਕਰਨ ਤੋਂ ਬਾਅਦ ਫਿਰ ਇਹ ਪਲੱਸ 2 ਦੇ ਪੇਪਰ ਸੀ, ਇਹਦੇ ਪੇਪਰ ਦੇਣ ਤੋਂ ਬਾਅਦ ਇਹਨੂੰ ਸ਼ੋਅ ਮਿਲਿਆ ਸਭ ਨਾਲੋਂ ਪਹਿਲਾਂ ਦਿੱਲੀ ਟੋਨੀ ਕੱਕੜ ਜੀ ਨਾਲ, ਉਹਨਾਂ ਨਾਲ ਸ਼ੋਅ ਕਰਕੇ ਆਇਆ। ਇਸ ਟਾਈਮ 15 ਤਰੀਕ ਨੂੰ ਇਹਦਾ ਸ਼ੋਅ ਸੀਗਾ ਦੁਬਈ ਦਾ। ਦੁਬਈ ਗਿਆ ਹੋਇਆ, ਹਲੇ ਵਾਪਸ ਨਹੀਂ ਆਇਆ, ਪਰ ਉਹ ਵਾਪਸ ਹਲੇ ਆਇਆ ਨਹੀਂਗਾ, ਆਣਾ ਮੈਂ ਤੇ ਆਏ ਤੋਂ ਹੀ ਪਤਾ ਚੱਲਣਾ ਕਿ ਉੱਥੇ ਸ਼ੋਅ ਕਿਸ ਤਰ੍ਹਾਂ ਰਿਹਾ, ਕਿਉਂਕਿ ਤਾਂ ਅਸੀਂ ਇੱਥੇ ਬੈਠੇ ਹੀ ਦੇਖ ਰਹੇ ਸੀ, ਸਾਨੂੰ ਕੁਝ ਨਹੀਂ ਪਤਾ, ਉੱਥੇ ਹੀ ਸਾਨੂੰ ਭੇਜ ਰਿਹਾ ਸੀ, ਜੋ ਵੀ ਉੱਥੇ ਹੋ ਰਿਹਾ ਸੀ ਸਾਨੂੰ ਫੋਟੋਆਂ ਇੱਥੇ ਹੀ ਭੇਜ ਰਿਹਾ ਸੀ।
ਇੱਕ ਮਾਤਾ ਜੀ, ਉਹਨੇ ਜਦੋਂ ਤਾਰੇ ਜ਼ਮੀਨ ਤੇ ਪ੍ਰੋਗਰਾਮ ਸੀਗਾ, ਸਟਾਰ ਪਲੱਸ ਤੇ ਇਹ ਪ੍ਰੋਗਰਾਮ ਚੱਲਿਆ ਸੀਗਾ, ਉਦੋਂ ਉਸਨੇ ਇੱਕ ਗਾਣਾ ਗਾਇਆ ਸੀ, ਤੁਹਾਡਾ ਹੱਥ ਬੜੀ ਉਹਨੇ ਟਾਈਟ ਜੀ ਫੜ ਕੇ ਬੜੇ ਭਾਵੁਕ ਜਿਹੇ ਤਰੀਕੇ ਨਾਲ ਉਸਨੇ ਗਾਣਾ ਗਾਇਆ ਸੀ।
ਹਾਂਜੀ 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 ਹਾਂਜੀ
ਮੈਨੂੰ ਲੱਗਦਾ ਸ਼ਾਇਦ ਤੁਹਾਡੇ ਨਾਲ ਬਹੁਤ ਜ਼ਿਆਦਾ ਉਹਦੀ ਅਟੈਚਮੈਂਟ ਹੈ।
ਹਾਂਜੀ, ਮੈਨੂੰ ਬਹੁਤ ਪਿਆਰ ਕਰਦਾ ਉਹ, ਮੇਰੇ ਬਗੈਰ 2 ਮਿੰਟ ਨਹੀਂ ਰਹਿੰਦਾ। ਜੇ ਮੈਂ ਕਦੇ ਗੁੱਸੇ ਵੀ ਹੋ ਜਾਂਦੀ ਹਾਂ ਤਾਂ ਮੈਨੂੰ ਉਹ ਬਾਰ-ਬਾਰ ਗਾਣਾ ਗਾ ਕੇ ਹੀ ਮਨਾਉਂਦਾ।
ਜੀ
ਇਸ ਤਰ੍ਹਾਂ ਹੀ ਸਾਡਾ ਇੱਕ ਗਾਣਾ ਹੁਣ ਵਾਇਰਲ ਹੋਇਆ।
ਜੀ, ਮੈਂ ਉਹਦੇ ਬਾਰੇ ਪੁੱਛਣ ਲੱਗੀ ਸੀਗੀ।
ਮੈਂ ਹਾਂਜੀ
ਤੁਹਾਡਾ ਇੱਕ ਗਾਣਾ ਇੰਸਟਾਗ੍ਰਾਮ ਤੇ ਬਹੁਤ ਜ਼ਿਆਦਾ ਵਾਇਰਲ ਹੋ ਰਿਹਾ ਵੰਸ਼ ਦਾ।
ਹਾਂਜੀ
ਤੁਸੀਂ ਟੇਬਲ ਤੇ ਬੈਠੇ ਹੋ, ਖਾਣਾ ਖਾ ਰਹੇ ਹੋ ਔਰ ਥੋੜਾ ਰੋ ਵੀ ਰਹੇ ਹੋ ਔਰ ਵੰਸ਼ ਮਨਾ ਰਿਹਾ।
ਹਾਂਜੀ,
ਗਾਣਾ ਸੀਗਾ ਐਵੇਂ ਰੁੱਸਿਆ ਨਾ ਕਰ ਮੇਰੀ ਜਾਨ ਸੱਜਣਾ, ਉਹਦੇ ਬਾਰੇ ਦੱਸੋ ਤੁਸੀਂ, ਉਹ ਕੀ ਸੀਨ ਸੀਗਾ?
ਨਾ ਕਰ ਮੇਰੀ ਜੀ। ਹਾਂਜੀ ਹਾਂਜੀ, ਉਹ ਸੀਨ ਇਸ ਤਰ੍ਹਾਂ ਸੀ ਕਿ ਮੇਰੀ ਬੇਟੀ ਆਈ ਹੋਈ ਸੀਗੀ, ਰਾਤ ਨੂੰ ਕਾਫੀ ਲੇਟ ਤੱਕ ਸੁੱਤੇ ਰਹੇ, ਗੱਲਾਂ ਕਰਦੇ ਰਹੇ, ਤੇ ਸਵੇਰ ਮੈਂ ਇਹਨੂੰ ਉਠਾਇਆ ਤੇ ਇਹ ਉੱਠਿਆ ਨਹੀਂ, ਕਿਉਂਕਿ ਰਿਆਜ਼ ਤੋਂ ਇਹ ਮਿਸ ਨਹੀਂ ਕਰਦਾ।
ਜੀ।
ਮੈਨੂੰ ਕਹਿੰਦਾ ਹੁੰਦਾ ਮੰਮਾ ਮੈਨੂੰ ਟਾਈਮ ਸਿਰ ਉਠਾ ਦਿਓ।
ਹੂੰ
ਮੈਂ ਇਹਨੂੰ ਉਠਾਇਆ ਤੇ ਇਹ ਉੱਠਿਆ ਨਹੀਂ। ਮੈਂ ਚੁੱਪ ਕਰਕੇ ਫਿਰ ਦੁਬਾਰਾ ਆਪਣਾ ਸਾਰਾ ਕੰਮ ਉਵੇਂ ਕਰਨ ਲੱਗ ਗਈ। ਮੈਂ ਦੇਖਿਆ ਫਿਰ ਨਹੀਂ ਉੱਠਿਆ। ਮੈਂ ਆਪਣੀ ਰੋਟੀ ਪਾਈ, ਨਾਲੇ ਮੈਂ ਰੋ ਰਹੀ ਸੀ, ਇਹਨੇ ਮੈਨੂੰ ਦੇਖ ਲਿਆ ਸੁੱਤੇ ਪਏ ਨੇ ਕਿ ਮੰਮੀ ਰੋਂਦੀ ਪਈ ਹੈ।
ਹੂੰ ਹੂੰ ਸੁਬਹ ਦਾ,
ਉੱਠਦੇ ਸਾਰ ਹੀ ਇਹ ਮੈਨੂੰ ਨਾਲੇ ਤਾਂ ਮਨਾਉਣ ਲੱਗ ਗਿਆ, ਨਾਲੇ ਗਾਣਾ ਗਾਉਣ ਲੱਗ ਗਿਆ। ਉਹ ਮੈਨੂੰ ਨਹੀਂ ਪਤਾ, ਬੇਟੀ ਨੇ ਵੀਡੀਓ ਬਣਾ ਲਈ ਤੇ ਉਹਨੇ ਨੈੱਟ ਤੇ ਪਾਤੀ, ਸਾਨੂੰ ਕੋਈ ਪਤਾ ਨਹੀਂ ਸੀਗਾ।
ਕਿਉਂਕਿ ਉਸ ਵੀਡੀਓ 'ਚ ਸਾਫ਼ ਹੀ ਝਲਕ ਰਿਹਾ ਕਿ ਵੰਸ਼ ਤੁਹਾਨੂੰ ਪਿਆਰ ਬਹੁਤ ਜ਼ਿਆਦਾ ਕਰਦਾ ਹੈ, ਕਿਉਂਕਿ ਤੁਸੀਂ ਰੋ ਰਹੇ ਸੀ ਨਾ, ਉਹ ਬਹੁਤ ਇੱਕ ਭਾਵੁਕ ਕਰਨ ਵਾਲਾ ਸੀਨ ਸੀ ਔਰ ਦਰਸ਼ਕਾਂ ਨੂੰ ਇੰਨਾ ਜ਼ਿਆਦਾ ਪਸੰਦ ਆਇਆ ਉਹ ਦੇਖ ਕੇ, ਜਿਹੜਾ ਕਿ ਅੱਜ ਅਸੀਂ ਇੱਥੇ ਬੈਠੇ ਹਾਂ ਔਰ ਤੁਹਾਡੇ ਨਾਲ ਅਸੀਂ ਗੱਲਬਾਤ ਕਰ ਰਹੇ ਹਾਂ।
ਹਾਂਜੀ, ਬਹੁਤ ਪਿਆਰ ਕਰਦਾ ਜੀ ਮੇਰਾ। ਹਾਂਜੀ ਹਾਂਜੀ ਹਾਂਜੀ, ਮੈਂ ਤਾਂ ਇਹੀ ਕਹਿੰਦੀ ਆ ਕਿ ਜਿਹੋ ਜਿਹਾ ਬੇਟਾ ਮੈਨੂੰ ਪਰਮਾਤਮਾ ਨੇ ਦਿੱਤਾ ਨਾ, ਸਭ ਨੂੰ ਦੇਵੇ, ਔਰ ਸਭ ਦੇ ਬੱਚੇ ਹੀ ਓਨਾ ਹੀ ਪਿਆਰ ਕਰਨ ਜਿੰਨਾ ਮੇਰਾ ਬੇਟਾ ਮੈਨੂੰ ਕਰਦਾ।
ਜੀ ਜੀ
ਵੀਡੀਓ 'ਚ ਕਈਆਂ ਦੇ ਕਮੈਂਟ ਇਸ ਤਰ੍ਹਾਂ ਵੀ ਸੀ, ਯਾਰ ਨਾ ਰਵਾ ਆਪਣੀ ਮਾਂ ਨੂੰ, ਪਰ ਉਹ ਮੈਨੂੰ ਉਹਨੇ ਜ਼ਿੰਦਗੀ 'ਚ ਕਦੀ ਮੈਨੂੰ ਰਵਾਇਆ ਨਹੀਂ, ਹਸਾਇਆ ਹੀ ਹੈ।
ਜੀ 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 ਰਵਾਇਆ।
ਜਿਉਂ ਇਹਦੇ ਪਾਪਾ ਦੀ ਡੈਥ ਹੋਈ ਹੈ, ਉਹਨੇ ਮੈਨੂੰ ਹਸਾਇਆ ਹੀ ਹੈ, ਰਵਾਇਆ ਨਹੀਂ।
ਹੂੰ ਹੂੰ
ਉਹਦੇ ਵੱਲੋਂ ਮੈਂ ਜਦ ਮੈਂ ਉਹਨੂੰ ਦੇਖਦੀ ਸੀ ਮੇਰਾ ਬੱਚਾ ਇੰਨਾ ਟੈਲੈਂਟਡ ਹੈ, ਜਿਹੜੇ ਮੇਰੇ ਦੁੱਖ ਹੁੰਦੇ ਸੀ ਨਾ, ਮੈਂ ਉਹ ਵੀ ਭੁੱਲ ਜਾਂਦੀ ਸੀ ਕਿ ਆਉਣ ਵਾਲਾ ਸਮਾਂ ਮੇਰਾ ਬਹੁਤ ਵਧੀਆ ਹੋਊਗਾ, ਮੇਰੇ ਰਾਧੇ ਰਾਣੀ, ਮੇਰੇ ਠਾਕੁਰ ਜੀ ਮੇਰੀ ਬਹੁਤ ਸੋਹਣੀ ਸੁਣਨਗੇ।
ਬਿਲਕੁਲ
ਔਰ ਮੈਨੂੰ ਹੌਸਲਾ ਵੀ ਦਿੰਦਾ ਹੁੰਦਾ ਸੀ, ਜਦੋਂ ਵੀ ਕਹਿਣਾ ਇਹਨੇ ਇਹੀ ਗੱਲ ਕਹਿਣਾ, ਮੰਮਾ ਮੈਂ ਤੈਨੂੰ ਬਹੁਤ ਸੁੱਖ ਦੇਣਾ, ਮੈਂ ਤੁਸੀਂ ਬਹੁਤ ਸੰਘਰਸ਼ ਕੀਤਾ ਆਪਣੀ ਲਾਈਫ 'ਚ, ਪਰ ਹੁਣ ਮੈਂ ਤੁਹਾਨੂੰ ਸੰਘਰਸ਼ ਨਹੀਂ ਕਰਨ ਦੇਣਾ, ਹੁਣ ਮੈਂ ਤੁਹਾਨੂੰ ਸੁੱਖ ਦੇਣਾ, ਬਸ।
ਬਿਲਕੁਲ। ਹੂੰ ਹੂੰ ਜੇਕਰ ਵੰਸ਼ ਮਾਤਾ ਜੀ ਇੱਥੋਂ ਤੱਕ ਪਹੁੰਚਿਆ ਤੇ ਉਸ ਦੇ ਸੰਘਰਸ਼ ਨਾਲੋਂ ਕਿਤੇ ਜ਼ਿਆਦਾ ਤੁਹਾਡਾ ਸੰਘਰਸ਼ ਸੀ।
ਹਾਂਜੀ।
ਤੁਸੀਂ ਉਹਨੂੰ ਬੰਬਈ ਲੈ ਕੇ ਗਏ ਹੋ ਔਰ ਤੁਹਾਡਾ ਜਿਹੜਾ ਸਟਰਗਲ ਆ, ਸੰਘਰਸ਼ ਆ, ਠੀਕ ਹੈ, ਅਸੀਂ ਬਹੁਤ ਲੋਕਾਂ ਤੋਂ ਇਹ ਚੀਜ਼ ਸੁਣੀ ਹੈ ਕਿ ਤੁਸੀਂ ਬਹੁਤ ਔਖੇ ਤਰੀਕੇ ਨਾਲ ਵੰਸ਼ ਨੂੰ ਪਾਲਿਆ, ਕਿ ਕਿਸ ਤਰ੍ਹਾਂ ਤੁਸੀਂ ਜਾਂਦੇ ਰਹੇ ਹੋ ਬਾਹਰ, ਕੰਮ ਵੀ ਕੀਤਾ ਤੁਸੀਂ। ਬਹੁਤ ਲੋਕਾਂ ਨਾਲ ਵਿਚਰਨਾ ਇੱਕ ਬਹੁਤ ਵੱਡੀ ਗੱਲ ਹੈ, ਪਰ ਤੁਸੀਂ ਕੰਮ ਦੇ ਨਾਲ ਨਾਲ ਵੰਸ਼ ਨੂੰ ਵੀ ਇਸ ਤਰੀਕੇ ਦੇ ਨਾਲ ਸੰਭਾਲ ਕੇ ਰੱਖਿਆ ਕਿ ਅੱਜ ਉਹ ਸੰਸਕਾਰੀ ਬੱਚਾ, ਕਿ ਤੁਹਾਨੂੰ ਉਹ ਕਦੇ ਚਾਹੇ ਕਮੈਂਟਾਂ ਦੇ ਵਿੱਚ ਲੋਕਾਂ ਨੇ ਕਿਹਾ ਕਿ ਰਵਾਉਣਾ ਨਹੀਂ ਆਪਣੀ ਮਾਂ ਨੂੰ, ਪਰ ਵੰਸ਼ ਨੇ ਤੁਹਾਨੂੰ ਬਹੁਤ ਇੱਕ ਅੱਛੇ ਤਰੀਕੇ ਨਾਲ, ਦੇਖੋ, ਪਿਆਰ ਦੇ ਨਾਲ ਉਹਨੇ ਮਨਾਇਆ ਤੁਹਾਨੂੰ।
ਹਾਂ, ਹਾਂਜੀ।
ਔਰ ਤੁਹਾਡਾ ਜਿਹੜਾ ਇਹ ਸਟਰਗਲ ਆ, ਤੁਸੀਂ ਬਹੁਤ ਜ਼ਿਆਦਾ ਲੰਬੇ ਤਰੀਕੇ ਨਾਲ ਚੱਲੇ ਹੋ, ਸਟਰਗਲ ਹੋਇਆ, ਉਹਦੇ ਬਾਰੇ ਤੁਸੀਂ ਦੱਸੋ ਜਿਹੜਾ ਤੁਸੀਂ ਸੰਘਰਸ਼ ਕੀਤਾ।
ਸਟਰਗਲ ਬਾਰੇ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦੀ ਹਾਂ ਕਿ ਜਦ ਇਹਦੇ ਪਾਪਾ ਦੀ ਡੈਥ ਹੋਈ ਨਾ, ਉਸ ਤੋਂ ਬਾਅਦ ਮੇਰੇ ਕੋਲ ਕੋਈ ਰਾਹ ਨਹੀਂ, ਸਾਡਾ ਕੋਈ ਬਿਜ਼ਨਸ ਨਹੀਂ ਸੀਗਾ, ਕੋਈ ਕਾਰੋਬਾਰ ਨਹੀਂ ਸੀ ਕਿ ਪਿੱਛੇ ਬੈਠੇ, ਕੋਈ ਬੈਂਕ ਬੈਲੈਂਸ ਨਹੀਂ ਸੀ, ਕੁਛ ਨਹੀਂ ਸੀਗਾ, ਕਿਉਂਕਿ ਉਹ ਬਿਮਾਰ ਰਹਿੰਦੇ ਸੀ, ਜੋ ਕਮਾਉਂਦੇ ਸੀਗੇ ਉਹਨਾਂ ਤੇ ਲੱਗ ਜਾਂਦਾ ਸੀਗਾ।
ਜੀ।
ਉਹਨਾਂ ਦੀ ਡੈਥ ਤੋਂ ਬਾਅਦ ਮੇਰੇ ਕੋਲ ਆਪਣੇ ਹੱਥ ਦਾ ਹੁਨਰ ਸੀਗਾ। ਮੈਂ ਬਿਊਟੀ ਪਾਰਲਰ ਦਾ ਕੋਰਸ ਕੀਤਾ ਹੋਇਆ ਸੀਗਾ, ਮੈਂ ਬਿਊਟੀ ਪਾਰਲਰ ਦਾ ਕੰਮ ਕਰਦੀ ਸੀਗੀ, ਨਾਲ ਮੈਂ ਜੁਐਲਰੀ ਦਾ ਕਰਦੀ ਸੀ।
ਹੂੰ ਹੂੰ ਅੱਛਾ।
ਮੈਂ ਡੋਰ ਟੂ ਡੋਰ ਉਹ ਕੰਮ ਕੀਤਾ। ਉਹ ਕੰਮ ਕਰਕੇ ਮੈਂ ਇਹਨੂੰ ਬੰਬੇ ਲੈ ਕੇ ਗਈ। ਇਹ ਮੈਨੂੰ ਕਹਿੰਦਾ ਹੁੰਦਾ ਸੀ, ਮੰਮੀ ਆਪਾਂ ਕਿਵੇਂ ਜਾਵਾਂਗੇ? ਮੈਂ ਇਹਨੂੰ ਇਹੀ ਹੌਸਲਾ ਦੇਣਾ, ਮੈਂ ਕਹਿਣਾ ਪੁੱਤ ਮੈਂ ਤੈਨੂੰ ਲੈ ਕੇ ਜਾਊਂਗੀ, ਬੰਬੇ ਜਾਣਾ ਨਾ ਤੂੰ ਆਡੀਸ਼ਨ ਦੇਣੇ ਆ, ਕਿਸੇ ਸ਼ਹਿਰ 'ਚ ਜਾਣਾ ਹੁੰਦਾ ਸੀ ਤਾਂ ਵੀ ਪੈਸੇ ਇਕੱਠੇ ਕਰਨੇ, ਤਾਂ ਵੀ ਆਪਣੀ ਮਿਹਨਤ ਕਰਕੇ ਪੈਸੇ ਇਕੱਠੇ ਕੀਤੇ ਹੈ।
ਬਿਲਕੁਲ
ਐ ਨਹੀਂ ਕਿਸੇ ਕੋਲ ਮੰਗ ਕੇ ਨਹੀਂ ਕੀਤਾ, ਮਿਹਨਤ ਕੀਤੀ ਹੈ।
ਬਿਲਕੁਲ।
ਮਿਹਨਤ ਕਰਕੇ ਹੀ ਆਪਣੇ ਬੱਚੇ ਨੂੰ, ਜੇ ਅਗਰ ਮੈਂ ਆਪਣੇ ਬੱਚੇ ਨੂੰ ਮਿਹਨਤ ਦਾ ਖਵਾਇਆ ਹੈ ਨਾ, ਦਸਾਂ ਹੱਥਾਂ ਦੀ ਨੂੰਹਾਂ ਦਾ ਖਵਾਇਆ ਹੈ, ਤਾਂ ਅੱਜ ਮੇਰਾ ਬੱਚਾ ਇਸ ਮੁਕਾਮ ਤੇ ਹੈ।
ਜੀ ਜੀ ਜੀ। ਬਿਲਕੁਲ ਬਿਲਕੁਲ। ਜਦੋਂ ਤੁਸੀਂ ਉਹਨੂੰ ਬੰਬਈ ਲੈ ਕੇ ਗਏ ਹੋ ਵੰਸ਼ ਨੂੰ, ਕਿ ਇੱਥੋਂ ਹੀ ਜਿਵੇਂ ਕਿ ਚੰਡੀਗੜ੍ਹ ਵੀ ਹੁੰਦੇ ਆ ਜਾਂ ਲੁਧਿਆਣੇ ਜਾਂ ਅੰਮ੍ਰਿਤਸਰ ਵੀ ਆਡੀਸ਼ਨ ਹੁੰਦੇ ਆ, ਇੱਥੇ ਆਡੀਸ਼ਨ ਦਵਾਇਆ ਤੁਸੀਂ, ਡਾਇਰੈਕਟ ਹੀ ਉਹਨੂੰ ਮੁੰਬਈ ਲੈ ਗਏ ਸੀਗੇ?
ਨਹੀਂ ਜੀ, ਨਹੀਂ ਜੀ, ਨਹੀਂ। ਆਡੀਸ਼ਨ ਤਿੰਨ ਤਿੰਨ ਥਾਂ ਤੇ ਬੁਲਾਉਂਦੇ ਸੀ। ਪਹਿਲਾਂ ਚੰਡੀਗੜ੍ਹ ਹੁੰਦਾ ਸੀ, ਫਿਰ ਦਿੱਲੀ ਹੁੰਦਾ ਸੀ।
ਜੀ ਜੀ।
ਕਈ ਵਾਰ ਉੱਥੋਂ ਕੋਈ ਪ੍ਰੋਬਲਮ ਆਉਂਦੀ ਸੀ ਤਾਂ ਫਿਰ ਦੁਬਾਰਾ ਦਿੱਲੀ ਬੁਲਾਉਂਦੇ ਸੀ।
ਅੱਛਾ।
ਦਿੱਲੀਓਂ ਸਿੱਧਾ ਮੁੰਬਈ ਜਾਂਦੇ ਸੀ।
ਸੁਬਾਹ ਸਿੱਧਾ
ਜੋ ਬੰਬੇ ਖਰਚਾ ਹੁੰਦਾ ਸੀਗਾ ਉਹ ਚੈਨਲ ਵਾਲਿਆਂ ਦਾ ਹੁੰਦਾ ਸੀ, ਸਾਡਾ ਨਹੀਂ ਹੁੰਦਾ ਸੀ।
ਚੰਡੀਗੜ੍ਹ।
ਬੰਬੇ ਤੱਕ ਦਾ ਖਰਚਾ ਮੇਰਾ ਹੁੰਦਾ ਸੀ।
ਕਿੰਨੇ ਚਿਰ ਤੁਸੀਂ ਉੱਥੇ ਰਹਿ ਕੇ ਆਏ ਹੋ ਬੰਬਈ? ਕਿੰਨਾ ਤੁਹਾਨੂੰ ਉਹ ਚੀਜ਼ ਦੇ?
ਪਹਿਲਾਂ ਸਾਰੇਗਾਮਾ ਪਾ 'ਚ 10 ਮਹੀਨੇ ਰਹਿ ਕੇ ਆਏ ਆ।
ਜੀ
ਫਿਰ ਤਾਰੇ ਜ਼ਮੀਨ ਪਰ ਸ਼ੋਅ 'ਚ ਸਟਾਰ ਪਲੱਸ ਤੇ ਜੀ 'ਚ ਸ਼ੋਅ 'ਚ ਸੈਕੰਡ ਰਨਰ ਅਪ ਰਿਹਾ, ਉਹਦੇ ਵਿੱਚ ਅਸੀਂ ਇੱਕ ਸਾਲ ਰਹੇ ਹਾਂ।
ਜੀ। ਇੱਕ ਸਾਲ ਉੱਥੇ ਰਹੇ।
ਹਾਂਜੀ
ਠੀਕ ਹੈ ਜੀ। ਮਤਲਬ ਬਹੁਤ ਲੰਬਾ ਉਹ ਜਿਹੜਾ ਕੰਟੈਕਟ ਆ ਉਹ ਚੱਲਦਾ ਗਾਇਕੀ ਦਾ।
ਹਾਂਜੀ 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 ਹਾਂਜੀ
ਵੰਸ਼ ਸੈਕੰਡ ਰਨਰ ਅਪ ਉੱਥੇ ਰਿਹਾ, ਇਹ ਵੀ ਦੇਖੋ ਇੱਕ ਬਹੁਤ ਵੱਡੀ ਗੱਲ ਆ।
ਹਾਂਜੀ ਹਾਂਜੀ। ਉੱਥੇ ਉਹਨਾਂ ਨੇ ਟੋਨੀ ਕੱਕੜ ਜੀ ਨੇ ਇਹਨੂੰ ਗਾਣਾ ਵੀ ਦਿੱਤਾ।
ਠੀਕ ਹੈ।
ਤੇ ਹੁਣ ਅੱਜ ਦੇ ਟਾਈਮ ਦੀ ਜੇਕਰ ਆਪਾਂ ਗੱਲ ਕਰੀਏ ਤੇ ਅਸੀਂ ਇਹ ਚੀਜ਼ ਸੁਣਨ ਨੂੰ ਮਿਲ ਰਹੀ ਹੈ ਕਿ ਵੰਸ਼ ਜਿਹੜਾ ਹੁਣ ਟੋਨੀ ਕੱਕੜ ਔਰ ਨੇਹਾ ਕੱਕੜ ਨਾਲ ਦੁਬਈ ਉਹਦੇ ਸ਼ੋਜ਼ ਲੱਗ ਰਹੇ ਆ।
ਹਾਂਜੀ ਹਾਂਜੀ।
ਕਾਫੀ ਕੰਪਨੀਆਂ ਨਾਲ ਉਹਨੇ ਕੰਮ ਕਰਨਾ ਹੁਣ ਸ਼ੁਰੂ ਕੀਤਾ ਹੈ ਜਾਂ ਉਹਨੇ ਹੁਣ ਕਰਨਾ ਅੱਗੇ ਕੰਮ?
ਨਹੀਂ, ਹੋਰ ਕਿਸੇ ਨਾਲ ਨਹੀਂ ਹਾਲੇ ਤਾਂ, ਸਾਰੇ ਬੁਲਾ ਰਹੇ ਆ, ਟੋਨੀ ਕੱਕੜ ਸਾਰੀ ਬੁਲਾ ਰਹੇ ਆ, ਨੇਹਾ ਕੱਕੜ ਮੈਡਮ ਬੁਲਾ ਰਹੀ ਹੈ, ਬਸ ਉਹਨਾਂ ਨਾਲ ਹੀ ਕਰੇਗਾ ਹਾਲੇ ਤਾਂ।
ਕੋਈ ਆਫਰਸ ਵਗੈਰਾ ਕੰਪਨੀ ਦੇ ਆਏ? ਠੀਕ ਹੈ।
ਜਿਹੜੇ ਆਮ ਆਮ ਸ਼ੋਅ ਚੱਲਦੇ ਆ ਆਪਣੇ ਮੋਗੇ 'ਚ ਆ, ਪੰਜਾਬ 'ਚ ਚੱਲਦੇ ਆ, ਉਹ ਤਾਂ ਲਗਾਉਂਦਾ ਹੀ ਹੈ ਜੀ ਉਹ।
ਫਿਲਹਾਲ ਉਹਨਾਂ ਜੀ।
ਲਾਈਵ ਸ਼ੋਅ ਜੋ ਕੀਰਤਨ ਜਾਗਰਣ ਹੁੰਦੇ ਆ, ਉਹ ਲਗਾਉਂਦਾ ਹੀ ਆ, ਪਹਿਲਾਂ ਹੀ ਲਗਾ ਰਿਹਾ।
ਠੀਕ ਹੈ, ਠੀਕ ਹੈ। ਇੱਕ ਚੀਜ਼ ਹੋਰ ਅਸੀਂ ਸੁਣੀ ਸੀ ਕਿ ਵੰਸ਼ ਜਿਹੜਾ ਹੈ ਕਿ ਛੋਟਾ ਹੁੰਦਾ ਹੀ ਉਹ ਕਾਲੀ ਮਾਤਾ ਦੇ ਮੰਦਿਰ ਤੁਸੀਂ ਉਹਨੂੰ ਲੈ ਕੇ ਜਾਂਦੇ ਰਹੇ ਹੋ, ਉਹ ਭੇਟਾਂ ਗਾਉਂਦਾ ਰਿਹਾ ਔਰ ਭੇਟਾਂ ਦੇ ਮਾਧਿਅਮ ਤੋਂ ਰਾਹੀਂ ਹੀ ਉਹਨੇ ਜਿਹੜਾ ਹੈ ਕਿ ਉੱਥੋਂ ਤੱਕ ਦੀ ਬੁਲੰਦੀ ਹਾਸਲ ਕੀਤੀ ਹੈ ਕਿ ਉਸ ਸਟੇਜਾਂ ਤੱਕ ਅੱਜ ਉਹਨੂੰ ਪਹੁੰਚਾਇਆ ਗਿਆ।
ਹਾਂਜੀ ਹਾਂਜੀ। ਜਦੋਂ 3.5 4 ਸਾਲ ਦਾ ਸੀ ਨਾ, ਸਿੰਗਿੰਗ ਦਾ ਸਾਨੂੰ ਤਾਂ ਪਤਾ ਲੱਗਾ, 3.5 4 ਸਾਲ ਦਾ ਸੀਗਾ ਉਦੋਂ ਥੋੜਾ ਥੋੜਾ ਗੁਣਗੁਣਾਉਂਦਾ ਹੁੰਦਾ ਸੀ।
ਜੀ।
ਅਸੀਂ ਕਿਹਾ ਬੱਚੇ ਤਾਂ ਗਾਣਾ ਟੀਵੀ ਦੇਖ ਕੇ ਗਾਉਂਦੇ ਹੀ ਆ, ਸੁਣਦੇ ਆ, ਇਹੀ ਚੀਜ਼ਾਂ ਅਸੀਂ ਆਪਦੇ ਮਾਈਂਡ 'ਚ ਰੱਖੀਆਂ ਹੋਈਆਂ ਸੀ।
ਜੀ ਜੀ ਜੀ।
ਜਦੋਂ ਇਹ 4-5 ਸਾਲ ਦਾ ਹੋਇਆ ਨਾ, ਬੜਾ ਵਧੀਆ ਗਾਣ ਲੱਗ ਗਿਆ ਤੇ ਇਹਨੇ ਟੀਵੀ ਤੇ ਸ਼ੋਅ ਦੇਖਿਆ ਵਾਇਸ ਆਫ ਪੰਜਾਬ।
ਹੂੰ ਹੂੰ
ਕਹਿੰਦਾ ਮੰਮੀ ਮੈਂ ਨਾ ਵਾਇਸ ਆਫ ਪੰਜਾਬ 'ਚ ਆਡੀਸ਼ਨ ਦੇਣਾ, ਮੈਂ ਵੀ ਮੰਮਾ ਜਾਣਾ ਵੈਂ। ਇਹਦੇ ਪਾਪਾ ਕਹਿੰਦੇ ਚੱਲ ਲੈ ਚੱਲਦੇ ਆ।
ਹੂੰ।
ਤੇ ਅਸੀਂ ਵਾਇਸ ਆਫ ਪੰਜਾਬ 'ਚ ਗਏ, ਉੱਥੇ ਆਡੀਸ਼ਨ ਦਿੱਤਾ, ਉਹਦੇ ਵਿੱਚ ਇਹ ਟੋਪ 8 ਰਿਹਾ।
ਕਿਆ
ਵਾਇਸ ਆਫ ਪੰਜਾਬ 'ਚ ਵੀ ਗਿਆ ਇਹ।
ਉੱਥੇ ਵੀ।
ਉਸ ਤੋਂ ਬਾਅਦ ਬਸ ਬੰਬੇ ਵੱਲ ਇਹਦਾ ਮਨ ਹੋ ਗਿਆ, ਮੈਂ ਬਾਲੀਵੁੱਡ ਵੱਲ ਜਾਣਾ ਮੰਮੀ, ਉੱਥੇ ਆਡੀਸ਼ਨ ਦੇਣੇ ਆ। ਉਸ ਤੋਂ ਬਸ ਇਹੀ ਸਫ਼ਰ ਚੱਲਦਾ ਰਿਹਾ।
ਇਸ ਸਫ਼ਰ ਦੇ ਵਿੱਚ ਦੇਖੋ ਤੁਸੀਂ ਇੱਕ ਬਹੁਤ ਵੱਡਾ ਰੋਲ ਅਦਾ ਕੀਤਾ ਕਿ ਬੱਚੇ ਨੂੰ ਤੁਸੀਂ ਕਿੱਥੋਂ ਔਰ ਕਿੱਥੋਂ ਤੱਕ ਲੈ ਕੇ ਗਏ, ਕਿਉਂਕਿ ਇੱਕ ਮਾਂ ਹੀ ਹੁੰਦੀ ਹੈ ਕਿ ਬੱਚੇ ਨੂੰ ਉਹ ਜੇ ਮਾਂ ਮਜ਼ਬੂਤੀ ਦੇ ਨਾਲ ਖੜੀ ਹੈ ਤਾਂ ਉਹ ਕਿਹੜਾ ਬੱਚਾ ਕਿ ਕਾਮਯਾਬ ਨਹੀਂ ਹੋ ਸਕਦਾ। ਔਰ ਵੰਸ਼ ਦਾ ਤਾਂ ਤੁਸੀਂ ਦੇਖੋ ਮੋਗੇ 'ਚ ਕਿੰਨਾ ਨਾਮ ਆ, ਪੰਜਾਬ 'ਚ ਕਿੰਨਾ ਨਾਮ ਵੰਸ਼ ਦਾ।
ਮੈਂ ਤਾਂ ਆਪਣੇ ਆਪ ਨੂੰ ਕੁਝ ਵੀ ਨਹੀਂ ਕਹਿੰਦੀ, ਕਿਉਂਕਿ ਇੱਕ ਮਾਂ-ਬਾਪ ਦਾ ਫਰਜ਼ ਹੁੰਦਾ ਕਿ ਆਪਣੇ ਬੱਚੇ ਨੂੰ ਸਟੈਂਡ ਕਰਨ, ਕਰਨਾ ਵੀ ਚਾਹੀਦਾ ਕਿ ਆਪਾਂ ਜਨਮ ਦਿੱਤਾ ਤੇ ਆਪਣਾ ਹੱਕ ਵੀ ਬਣਦਾ ਉਹਨੂੰ ਸਟੈਂਡ ਕਰਨ ਦਾ।
ਹੂੰ ਹੂੰ। ਬਿਲਕੁਲ ਬਿਲਕੁਲ। ਜੀ ਜੀ ਜੀ।
ਸੁੱਖ ਦੁੱਖ ਤਾਂ ਕਰਮਾਂ ਦੇ ਆ, ਜੇ ਆਪਣੇ ਮੁਕੱਦਰਾਂ 'ਚ ਲਿਖਿਆ ਆਪਾਂ ਨੂੰ ਸੁੱਖ ਦੇਣਾ, ਉਸ ਬੱਚੇ ਨੇ ਦੇਣਾ ਤਾਂ ਦੇਣਾ ਹੀ, ਹਰ ਹਾਲ 'ਚ ਦੇਣਾ।
ਬਿਲਕੁਲ। ਹੂੰ ਹੂੰ।
ਬਾਕੀ ਪਰਮਾਤਮਾ ਦੀ ਮਰਜ਼ੀ, ਜੋ ਮੈਨੂੰ ਮੇਰੇ ਨਸੀਬਾਂ 'ਚ ਲਿਖਿਆ ਜ਼ਰੂਰ ਮਿਲੂਗਾ।
ਜੀ ਜੀ।
ਪਰ ਮੈਂ ਮਰਦੇ ਦਮ ਤੱਕ ਇਹੀ ਕਹੂੰਗੀ ਕਿ ਮੇਰੇ ਬੱਚੇ ਸੁਖੀ ਰਹਿਣ ਔਰ ਜਿਹੋ ਜਿਹਾ ਮੇਰਾ ਬੱਚਾ ਹੈ, ਇਹੋ ਜਿਹਾ ਬੱਚਾ ਪਰਮਾਤਮਾ ਸਭ ਨੂੰ ਦੇਵੇ।
ਅੱਗੇ ਤੁਸੀਂ ਵੰਸ਼ ਦੇ ਲਈ ਕੀ ਕਾਮਨਾ ਕਰਦੇ ਹੋ ਕਿ ਕੀ ਤੁਸੀਂ ਸੋਚਿਆ ਹੋਇਆ ਕਿ ਵੰਸ਼ ਨੇ ਅੱਗੇ ਕਿੱਥੋਂ ਤੱਕ ਦੀ ਬੁਲੰਦੀਆਂ ਹਾਸਲ ਕਰਨੀਆਂ?
ਮੇਰਾ ਮਨ ਤਾਂ 24 ਘੰਟੇ ਇਹੀ ਕਹਿੰਦਾ ਔਰ ਪਰਮਾਤਮਾ ਅੱਗੇ ਪ੍ਰੇ ਕਰਦਾ ਕਿ ਮੇਰਾ ਬੱਚਾ ਬਾਲੀਵੁੱਡ ਦਾ ਪਲੇਬੈਕ ਸਿੰਗਰ ਬਣੇ।
ਔਰ ਸੁਖਵਿੰਦਰ ਜੀ ਵਰਗਾ ਨਾਮ ਰੋਸ਼ਨ ਕਰੇ, ਕਿਉਂਕਿ ਉਹਨੂੰ ਫਾਲੋ ਕਰਦਾ ਉਹ।
ਓਕੇ, ਅੱਛਾ, ਸੁਖਵਿੰਦਰ ਜੀ ਨੂੰ ਬਹੁਤ ਜ਼ਿਆਦਾ ਸੁਣਦਾ ਹੈ, ਠੀਕ ਹੈ, ਫੋਲੋ ਕਰਦਾ ਉਹ ਬਹੁਤ ਜ਼ਿਆਦਾ।
ਫਾਲੋ ਕਰਦਾ, ਹਾਂਜੀ। ਹਾਂਜੀ, ਉਹਦੀ ਕੁਛ ਆਵਾਜ਼ ਆਉਣ ਵਾਲੇ ਸਮੇਂ 'ਚ ਵੀ ਉਹੋ ਜਿਹੀ ਹੀ ਹੋਏਗੀ।
ਨਹੀਂ, ਸੁਖਵਿੰਦਰ ਵਰਗੀ ਹੋ ਜਾਏਗੀ।
ਹਾਂਜੀ।
ਨਹੀਂ, ਅਸੀਂ ਸੁਣਿਆ ਗਾਣਾ, ਬਹੁਤ ਅੱਛਾ ਉਹਨੇ ਗਾਇਆ ਸੀਗਾ, ਐਵੇਂ ਰੁੱਸਿਆ ਨਾ ਕਰ, ਹੋਰ ਵੀ ਬਹੁਤ ਉਹਨੇ Song ਗਾਏ ਆ ਜਿਹੜੇ ਕਿ ਬੜੀ ਅੱਛੀ, ਬੜੀ ਪਿਆਰੀ ਔਰ ਸੁਰੀਲੀ ਆਵਾਜ਼ ਵੰਸ਼ ਦੀ ਹੈਗੀ ਆ।
ਹਾਂਜੀ,
ਔਰ ਅਸੀਂ ਵੀ ਇਹੀ ਕਾਮਨਾ ਕਰਦੇ ਹਾਂ ਕਿ ਵੰਸ਼ ਜਿਨ੍ਹਾਂ ਨੂੰ ਫੋਲੋ ਕਰਦਾ ਔਰ ਵੰਸ਼ ਜ਼ਰੂਰ ਉਹਨਾਂ ਵਰਗਾ ਹੀ ਬਣੇ।
ਬਣੇ।
ਔਰ ਲਈ ਕੀ ਕਾਮਨਾ ਕਰਦੇ ਹੋ ਕਿ ਕੀ ਤੁਸੀਂ ਸੋਚਿਆ ਹੋਇਆ ਕਿ ਵੰਸ਼ ਨੇ ਅੱਗੇ ਕਿੱਥੋਂ ਤੱਕ ਦੀ ਬੁਲੰਦੀਆਂ ਹਾਸਲ ਕਰਨੀਆਂ?
ਮੇਰਾ ਮਨ ਤਾਂ 24 ਘੰਟੇ ਇਹੀ ਕਹਿੰਦਾ ਔਰ ਪਰਮਾਤਮਾ ਅੱਗੇ ਪ੍ਰੇ ਕਰਦਾ ਕਿ ਮੇਰਾ ਬੱਚਾ ਬਾਲੀਵੁੱਡ ਦਾ ਪਲੇਬੈਕ ਸਿੰਗਰ ਬਣੇ ਔਰ ਸੁਖਵਿੰਦਰ ਜੀ ਵਰਗਾ ਨਾਮ ਰੋਸ਼ਨ ਕਰੇ, ਕਿਉਂਕਿ ਉਹਨੂੰ ਫਾਲੋ ਕਰਦਾ ਉਹ।
ਓਕੇ, ਅੱਛਾ, ਸੁਖਵਿੰਦਰ ਜੀ ਨੂੰ ਬਹੁਤ ਜ਼ਿਆਦਾ ਸੁਣਦਾ ਹੈ, ਠੀਕ ਹੈ, ਫੋਲੋ ਕਰਦਾ ਉਹ ਬਹੁਤ ਜ਼ਿਆਦਾ।
ਫਾਲੋ ਕਰਦਾ, ਹਾਂਜੀ। ਹਾਂਜੀ, ਉਹਦੀ ਕੁਛ ਆਵਾਜ਼ ਆਉਣ ਵਾਲੇ ਸਮੇਂ 'ਚ ਵੀ ਉਹੋ ਜਿਹੀ ਹੀ ਹੋਏਗੀ।
ਨਹੀਂ, ਸੁਖਵਿੰਦਰ ਵਰਗੀ ਹੋ ਜਾਏਗੀ।
ਹਾਂਜੀ।
ਨਹੀਂ, ਅਸੀਂ ਸੁਣਿਆ ਗਾਣਾ, ਬਹੁਤ ਅੱਛਾ ਉਹਨੇ ਗਾਇਆ ਸੀਗਾ, ਐਵੇਂ ਰੁੱਸਿਆ ਨਾ ਕਰ, ਹੋਰ ਵੀ ਬਹੁਤ ਉਹਨੇ Song ਗਾਏ ਆ ਜਿਹੜੇ ਕਿ ਬੜੀ ਅੱਛੀ, ਬੜੀ ਪਿਆਰੀ ਔਰ ਸੁਰੀਲੀ ਆਵਾਜ਼ ਵੰਸ਼ ਦੀ ਹੈਗੀ ਆ।
ਹਾਂਜੀ,
ਔਰ ਅਸੀਂ ਵੀ ਇਹੀ ਕਾਮਨਾ ਕਰਦੇ ਹਾਂ ਕਿ ਵੰਸ਼ ਜਿਨ੍ਹਾਂ ਨੂੰ ਫੋਲੋ ਕਰਦਾ ਔਰ ਵੰਸ਼ ਜ਼ਰੂਰ ਉਹਨਾਂ ਵਰਗਾ ਹੀ ਬਣੇ ਔਰ ਅੱਗੇ ਜਾ ਕੇ ਕਿ ਉਹ ਪੂਰੇ ਵਰਲਡ 'ਚ ਜਿਹੜਾ ਹੈ ਕਿ ਆਪਣਾ ਨਾਮ ਰੌਸ਼ਨ ਕਰੇ।
ਬਣੇ।
ਇਹ ਸੀਗੇ ਸਾਡੇ ਨਾਲ ਵੰਸ਼ ਦੇ ਮਾਤਾ ਜੀ। ਬਹੁਤ ਵਧੀਆ ਉਹਨਾਂ ਨੇ ਗੱਲਾਂ ਦੱਸੀਆਂ ਸਾਨੂੰ, ਵੰਸ਼ ਬਾਰੇ ਦੱਸਿਆ ਕਿ ਕਿਵੇਂ ਇੱਕ ਮਿੱਟੀ ਤੋਂ ਇੱਕ ਬੱਚਾ ਉੱਠ ਕੇ ਕਿ ਕਿਵੇਂ ਉਹ ਆਪਣਾ ਨਾਂ ਰੌਸ਼ਨ ਕਰਦਾ, ਕਿਵੇਂ ਪੰਜਾਬ ਦਾ ਨਾਂ ਰੌਸ਼ਨ ਕੀਤਾ ਔਰ ਕਿਵੇਂ ਮੋਗੇ ਜ਼ਿਲ੍ਹੇ ਦਾ ਨਾਂ ਰੌਸ਼ਨ ਕੀਤਾ। ਅਸੀਂ ਇਹੀ ਕਾਮਨਾ ਕਰਦੇ ਹਾਂ ਸਾਡੀ ਟੀਮ ਦੇ ਵੱਲੋਂ ਕਿ ਵੰਸ਼ ਇਦਾਂ ਹੀ ਨਾਂ ਰੌਸ਼ਨ ਕਰਦਾ ਰਹੇ।
ਔਰ ਮੋਗੇ ਦਾ ਵੀ ਨਾਮ ਰੋਸ਼ਨ ਕਰਦਾ ਰਹੇ, ਤਾਂ ਕਿ ਮੋਗੇ ਨੂੰ ਜਦ ਅਸੀਂ ਬਾਲੀਵੁੱਡ 'ਚ ਜਾਂਦੇ ਸੀ ਨਾ, ਤੇ ਸਾਨੂੰ ਸਾਰਿਆਂ ਨੇ ਉੱਥੇ ਕਹਿਣਾ ਇਹ ਪਿੰਡ ਹੈ, ਮੈਂ ਕਹਿਣਾ ਨਹੀਂ ਜੀ ਸ਼ਹਿਰ ਹੈ ਸਾਡਾ।
ਬਿਲਕੁਲ ਬਿਲਕੁਲ, ਮੋਗੇ ਦਾ ਵੀ ਜੀ ਸ਼ਹਿਰ ਹੈ।
ਤੇ ਫਿਰ ਅਸੀਂ ਕਹਿਣਾ ਇਹ ਸ਼ਹਿਰ ਹੈ, ਸੋਨੂ ਸੂਦ ਜੀ ਹੈ ਨਾ, ਉਹ ਵੀ ਉੱਥੋਂ ਦੇ ਆ।
ਬਿਲਕੁਲ ਬਿਲਕੁਲ, ਹਾਂਜੀ।
ਲੇਕਿਨ ਮੈਨੂੰ ਇਹ ਖੁਸ਼ੀ ਜ਼ਰੂਰ ਹੁੰਦੀ ਹੈ ਕਿ ਜਦੋਂ ਉੱਥੇ ਨਾਮ ਬੋਲਿਆ ਜਾਂਦਾ ਸੀ ਪੰਜਾਬ, ਮੋਗਾ ਪੰਜਾਬ ਸੇ ਵੰਸ਼ ਵਾਧਵਾ, ਤੇ ਮਨ ਬੜਾ ਖੁਸ਼ ਹੁੰਦਾ ਸੀ।
ਹੂੰ ਹੂੰ ਮੋਗਾ, ਬਹੁਤ ਖੁਸ਼ੀ ਮਹਿਸੂਸ ਹੁੰਦੀ ਸੀ। ਸੋ ਬਹੁਤ ਵਧੀਆ ਗੱਲਾਂ ਇਹਨਾਂ ਦੀ ਮਾਤਾ ਜੀ ਨਾਲ ਮਿਲ ਕੇ ਬਹੁਤ ਅੱਛਾ ਲੱਗਿਆ। ਅਸੀਂ ਉਮੀਦ ਕਰਾਂਗੇ ਕਿ ਵੰਸ਼ ਇੱਦਾਂ ਹੀ ਨਾਂ ਰੌਸ਼ਨ ਹੈ ਜਿਹੜਾ ਉਹ ਆਪਣੇ ਮੋਗੇ ਜ਼ਿਲ੍ਹੇ ਦਾ ਕਰਦਾ ਰਹੇ, ਕਿਉਂਕਿ ਆਂਟੀ ਜੀ ਨੇ ਦੱਸਿਆ ਕਿ ਜਦੋਂ ਉਹ ਸਟੇਜ ਤੇ ਜਾਂਦਾ ਸੀ ਤਾਂ ਸਪੈਸ਼ਲ ਇਹ ਗੱਲ ਆਖੀ ਜਾਂਦੀ ਸੀ ਕਿ ਮੋਗਾ ਪੰਜਾਬ ਤੋਂ। ਜਦੋਂ ਨਾਂ ਸੁਣਦੇ ਆ ਮੋਗੇ ਦਾ ਹਨਾ ਜਾਂ ਨਾਲ ਪੰਜਾਬ ਦਾ ਲੱਗਦਾ ਤਾਂ ਬਹੁਤ ਖੁਸ਼ੀ ਹੁੰਦੀ ਆ। ਅਸੀਂ ਇਹੀ ਕਾਮਨਾ ਕਰਦੇ ਹਾਂ ਕਿ ਵੰਸ਼ ਨੇ ਜੋ ਸੋਚਿਆ ਉਸ ਨੂੰ ਉਹ ਤਰੱਕੀ ਤੱਕ ਉਹ ਜ਼ਰੂਰ ਪਹੁੰਚੇ। ਹਾਲ ਹੀ ਦੇ ਵਿੱਚ ਵੰਸ਼ ਦੀ ਜੇਕਰ ਗੱਲ ਕਰੀਏ ਤਾਂ ਉਹ ਟੋਨੀ ਕੱਕੜ ਔਰ ਨੇਹਾ ਕੱਕੜ ਦੇ ਨਾਲ ਦੁਬਈ ਗਿਆ ਹੋਇਆ, ਆਪਣੇ ਸ਼ੋਜ਼ ਜਿਹੜੇ ਹੈਗੇ ਉਹਦੇ ਰੈਗੂਲਰ ਹੋ ਰਹੇ ਆ। ਜਿੱਦਾਂ ਹੀ ਵੰਸ਼ ਮੋਗੇ ਦੇ ਵਿੱਚ ਆਉਂਦਾ ਹੈ ਤੇ ਅਸੀਂ ਜ਼ਰੂਰ ਤੁਹਾਡੇ ਨਾਲ ਰੂਬਰੂ ਕਰਵਾਵਾਂਗੇ ਔਰ ਬਹੁਤ ਸਾਰੇ ਹੋਰ ਵੀ ਕਲਾਕਾਰ ਜਿਹੜੇ ਆ ਉਹਨਾਂ ਨਾਲ ਵੀ ਤੁਹਾਨੂੰ ਅਸੀਂ ਰੂਬਰੂ ਕਰਵਾਉਂਦੇ ਰਵਾਂਗੇ। ਤੁਸੀਂ ਦੇਖਦੇ ਰਹੋ The Beats News Moga.